ਕਈ ਵਾਰ ਅਸੀਂ ਦੇਖਿਆ ਹੈ ਕਿ ਬਹੁਤ ਸਾਰੀਆਂ ਭੈਣਾਂ ਨੂੰ, ਔਰਤਾਂ ਨੂੰ, ਬੱਚਿਆਂ ਨੂੰ ਇੱਕ ਪ੍ਰੋਬਲਮ ਦਾ ਬਹੁਤ ਸਾਹਮਣਾ ਕਰਨਾ ਪੈਂਦਾ ਹੈ, ਉਹਨਾਂ ਦੇ ਸਰੀਰ ਦੇ ਅੰਗਾਂ ਦਾ ਪੂਰਾ ਵਿਕਾਸ ਨਾ ਹੋ ਪਾਉਣਾ। ਉਹਨਾਂ ਦੇ ਅੰਗ ਛੋਟੇ ਰਹਿ ਜਾਂਦੇ ਹਨ, ਜਿਸ ਕਾਰਨ ਉਹਨਾਂ ਨੂੰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੂੰ ਬਾਹਰ ਅੰਦਰ ਜਾਣ ਤੋਂ ਝਿਜਕ ਮਹਿਸੂਸ ਹੁੰਦੀ ਹੈ, ਇੱਥੋਂ ਤੱਕ ਕਿ ਡਾਕਟਰਾਂ ਦੇ ਸਾਹਮਣੇ ਜਾਣ ਤੇ ਸ਼ਰਮ ਮਹਿਸੂਸ ਹੁੰਦੀ ਹੈ। ਕੀ ਕੀ ਗੱਲ ਕਰੂੰਗੀ, ਕੀ ਕਹੂੰਗੀ ਡਾਕਟਰ ਨੂੰ, ਤੇ ਤੇ ਉਹਨਾਂ ਨੂੰ ਇਹ ਵੀ ਪਤਾ ਹੁੰਦਾ ਹੈ ਕਿ ਅੱਗੇ ਜਾ ਕੇ ਸਾਨੂੰ ਇਸ ਚੀਜ਼ ਤੋਂ ਬਹੁਤ ਜ਼ਿਆਦਾ ਪ੍ਰੋਬਲਮ ਆ ਸਕਦੀ ਹੈ, ਕਿਉਂਕਿ ਮੇਰੇ ਸਰੀਰ ਦੇ ਪੂਰੇ ਢੰਗ ਨਾਲ ਵਿਕਾਸ ਹੀ ਨਹੀਂ ਹੋ ਰਿਹਾ, ਤਾਂ ਕੀ ਕਰੀਏ, ਕਿਸ ਨੂੰ ਆਪਣੀ ਪ੍ਰੋਬਲਮ ਦੱਸੀਏ? ਜੇ ਕਿਸੇ ਨਾਲ ਗੱਲ ਕੀਤੀ ਤਾਂ ਉਹ ਸਾਡਾ ਮਜ਼ਾਕ ਉਡਾਉਣਗੇ। ਇੱਥੋਂ ਤੱਕ ਕਿ ਲੜਕੀਆਂ ਆਪਣੇ ਵੱਡਿਆਂ ਦੇ ਨਾਲ ਵੀ ਅਜਿਹੀਆਂ ਗੱਲਾਂ ਨਹੀਂ ਕਰਦੀਆਂ ਅਤੇ ਕਈ ਵਿਆਹੀਆਂ ਕੁੜੀਆਂ ਇਹੋ ਜਿਹੀਆਂ ਹਨ ਜੋ ਆਪਣੇ ਹਸਬੈਂਡ ਦੇ ਨਾਲ ਵੀ ਗੱਲਾਂ ਨਹੀਂ ਕਰਦੀਆਂ, ਕਿਉਂਕਿ ਉਹ ਆਪਣੇ ਆਪ ਨੂੰ ਅੰਬੈਰਿਸ ਮਹਿਸੂਸ ਕਰਦੀਆਂ ਨੇ। ਉਹਨਾਂ ਨੂੰ ਹਰ ਪਾਸੇ ਸ਼ਰਮ ਮਹਿਸੂਸ ਹੁੰਦੀ ਹੈ। ਮੈਂ ਪਹਿਲਾਂ ਤਾਂ ਇਹੋ ਕਹਿੰਦਾ ਹਾਂ ਕਿ ਕੁੜੀਆਂ ਜਦੋਂ ਛੋਟੀਆਂ ਹੋਣ ਉਦੋਂ ਹੀ ਉਹਨਾਂ ਦੇ ਵੱਲ ਧਿਆਨ ਦੇਣਾ ਚਾਹੀਦਾ ਹੈ, ਤਾਂ ਜੋ ਕੋਈ ਉਹਨਾਂ ਦਾ ਅੰਗ ਸਹੀ ਜਾਂ ਛੋਟਾ ਰਹਿ ਗਿਆ ਹੋਵੇ ਤਾਂ ਸਮੇਂ ਤੋਂ ਪਹਿਲਾਂ ਉਹਨਾਂ ਨੂੰ ਸਹੀ ਕੀਤਾ ਜਾ ਸਕੇ। ਚਲੋ, ਜੇ ਕੋਈ ਕੁੜੀ ਨੂੰ ਜਵਾਨ ਹੋਣ ਤੋਂ ਬਾਅਦ ਦਿੱਕਤ ਆ ਰਹੀ ਹੈ ਤਾਂ ਕੋਈ ਗੱਲ ਨਹੀਂ, ਅਸੀਂ ਅੱਜ ਉਹਨਾਂ ਲੜਕੀਆਂ ਦੇ ਲਈ ਇੱਕ ਆਸਾਨ ਅਤੇ ਘਰੇਲੂ ਨੁਸਖਾ ਲੈ ਕੇ ਆਏ ਹਾਂ, ਜਿਸ ਨੂੰ ਲਗਾਤਾਰ ਕਰਨ ਨਾਲ ਤੁਹਾਡੀ ਪ੍ਰੋਬਲਮ ਦੂਰ ਹੋ ਜਾਵੇਗੀ। ਹਾਂਜੀ, ਕਰਨਾ ਕੀ ਹੈ? ਤੁਸੀਂ ਪੰਸਾਰੀ ਦੀ ਦੁਕਾਨ ਤੋਂ ਅੱਧਾ ਕਿਲੋ ਸਤਾਵਰ ਲੈ ਲਓ। ਸਤਾਵਰ ਨੂੰ ਚੰਗੀ ਤਰ੍ਹਾਂ ਕੁੱਟ ਕੇ ਪੀਸ ਲਵੋ, ਇਸ ਦਾ ਚੂਰਨ ਬਣਾ ਲਵੋ ਅਤੇ ਨਾਲ ਹੀ ਧਾਗੇ ਵਾਲੀ ਮਿਸ਼ਰੀ ਲੈ ਲਵੋ। ਰੋਜ਼ ਇੱਕ ਗਲਾਸ ਦੁੱਧ ਸਵੇਰੇ ਲਵੋ, ਉਹਦੇ ਵਿੱਚ ਧਾਗੇ ਵਾਲੀ ਮਿਸ਼ਰੀ ਮਿਕਸ ਕਰ ਲਵੋ। ਦੁੱਧ ਦੇ ਨਾਲ ਇੱਕ ਚਮਚ ਸਤਾਵਰ ਦਾ ਫੱਕਾ ਮਾਰ ਲਵੋ। ਸਤਾਵਰ ਲਗਭਗ ਪੰਜ ਗ੍ਰਾਮ ਹੋਣੀ ਚਾਹੀਦੀ ਹੈ। ਬਸ ਹਰ ਰੋਜ਼ ਇਸੇ ਤਰ੍ਹਾਂ ਦੁੱਧ ਪੀਓ ਤੇ ਦੁੱਧ ਦੇ ਨਾਲ ਸਤਾਵਰ ਖਾਓ। ਬਸ ਫਿਰ ਕੀ ਹੈ, ਤੁਹਾਡੇ ਰੁਕੇ ਹੋਏ ਅੰਗਾਂ ਦਾ ਵਿਕਾਸ ਹੋਣ ਲੱਗ ਜਾਵੇਗਾ। ਬਸ ਹਰ ਰੋਜ਼ ਇਸੇ ਤਰ੍ਹਾਂ ਦੁੱਧ ਪੀਓ ਅਤੇ ਦੁੱਧ ਦੇ ਨਾਲ ਸਤਾਵਰ ਖਾਓ। ਅਗਰ ਕੋਈ ਪ੍ਰੋਬਲਮ ਨਾ ਹੋਵੇ ਤਾਂ ਤੁਸੀਂ ਦੋ ਟਾਈਮ ਹੀ ਖਾ ਸਕਦੇ ਹੋ। ਤੁਸੀਂ ਦੇਖੋਗੇ ਤੁਹਾਡੇ ਜਿਹੜੇ ਕੱਪੜੇ ਫਿੱਟ ਨਹੀਂ ਸੀ ਹੁੰਦੇ, ਤੁਹਾਨੂੰ ਕਿਵੇਂ ਫਿੱਟ ਰਹਿਣਗੇ, ਤੁਹਾਡੀ ਫਿਟਨੈਸ ਕਿਵੇਂ ਹੁੰਦੀ ਹੈ, ਬਿਲਕੁਲ ਸਹੀ ਹੋ ਜਾਵੇਗੀ। ਤੁਸੀਂ ਇਸ ਚਮਤਕਾਰੀ ਨੁਸਖੇ ਨੂੰ ਜ਼ਰੂਰ ਅਪਣਾਓ, ਤੁਹਾਡੀਆਂ ਸਾਰੀਆਂ ਕਮੀਆਂ ਪੂਰੀਆਂ ਹੋ ਜਾਣਗੀਆਂ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਲਾਈਕ ਅਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦੀ ਆ ਸਕੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ। ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।